ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਜੈ ਕਿਸ਼ਨ ਰਾੜੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੈ ਕਿਸ਼ਨ ਰਾੜੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਦੇ ਵੱਲੋਂ ਹੁਸ਼ਿਆਰਪੁਰ ਦੇ ਹਲਕਾ garshankar ਨੂੰ ਹੁਸ਼ਿਆਰਪੁਰ ਤੋਂ ਕੱਟ ਕੇ ਨਵਾਂ ਬਣਨ ਜਾ ਰਹੇ ਜ਼ਿਲ੍ਹਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਮਰਜ ਕਰਨ ਨੂੰ ਲੈ ਕੇ ਵਕੀਲ ਭਾਈਚਾਰੇ ਦੇ ਵਿੱਚ ਲਗਾਤਾਰ ਵਿਰੋਧ ਵਧਦਾ ਜਾ ਰਿਹਾ ਹੈ। ਤਾਂ ਅੱਜ ਵੀ ਹੁਸ਼ਿਆਰਪੁਰ ਦੇ ਸ਼ਿਮਲਾ ਪਹਾੜੀ ਚੌਂਕ ਦੇ ਵਿੱਚ ਵਕੀਲ ਭਾਈਚਾਰੇ ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਲਗਾਤਾਰ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਮੁਰਦਾਬਾਦ ਦੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸੋ ਵਕੀਲ ਭਾਈਚਾਰੇ ਤੋਂ advocate ਘੁੰਮਣ ਸਾਹਿਬ ਮੌਜੂਦ ਨੇ ਸਾਡੇ ਨਾਲ। ਸਰ, ਲੰਬੇ ਸਮੇਂ ਤੋਂ ਵਕੀਲ ਭਾਈਚਾਰੇ ਦੇ ਵੱਲੋਂ ਇਸ ਚੀਜ਼ ਨੂੰ ਲੈ ਕੇ protest ਕੀਤਾ ਜਾ ਰਿਹਾ ਹੈ।
ਵੇਖੋ ਜੀ, ਪ੍ਰਸ਼ਾਸਨ ਨੇ ਤਾਂ ਸਰਕਾਰ ਦੇ ਨਾਲ ਹੀ ਚੱਲਣਾ ਆ। ਸਾਡੇ ਲਈ ਦੁੱਖ ਦੀ ਗੱਲ ਇਹ ਆ ਵੀ ਜਿੰਨੇ ਵੀ ਆਪ ਦੇ ਚੁਣੇ ਹੋਏ ਨੁਮਾਇੰਦੇ ਆ, ਸਾਡੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਉਹ ਮਚਲੇ ਬਣੇ ਹੋਏ ਆ। ਉਹਨਾਂ ਨੂੰ ਸਭ ਨੌਲੇਜ ਆ ਵੀ ਜਿਹੜਾ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ ਜਾ ਰਹੇ ਆ ਔਰ ਉਹ garshankar ਨੂੰ ਹੁਸ਼ਿਆਰਪੁਰ ਨਾਲੋਂ ਕੱਟ ਕੇ ਉਹ ਅਨੰਦਪੁਰ ਸਾਹਿਬ ਨਾਲ ਜੋੜ ਰਹੇ ਆ। ਅੱਜ ਅਸੀਂ ਬੜੇ ਸ਼ਾਂਤਮਈ ਤਰੀਕੇ ਨਾਲ ਇੱਕ ਮੈਮੋਰੰਡਮ ਤਿਆਰ ਕਰਕੇ ਲੋਕਲ mla ਸਾਡੇ ਮਾਨਯੋਗ ਬ੍ਰਹਮ ਸ਼ੰਕਰ ਜਿੰਮਾ ਜੀ ਪਾਸ ਗਏ ਸੀਗੇ ਵੀ ਇਹ ਇਹ ਜਿਹੜਾ ਹੁਸ਼ਿਆਰਪੁਰ ਨਾਲੋਂ garshankar ਕੱਟ ਰਿਹਾ, ਇਹ ਇਹ ਤੁਸੀਂ ਸਾਡਾ ਸਹਿਯੋਗ ਕਰਿਓ। ਜਿੱਥੇ ਉਹਨਾਂ ਨੇ ਸਾਡੇ ਡਿਪਟੀ ਸਪੀਕਰ ਪੰਜਾਬ ਆ, ਉਹਨਾਂ ਨਾਲ ਗੱਲ ਕੀਤੀ ਔਰ ਉਹ ਗੱਲ ਕਰਦਿਆਂ ਕਰਦਿਆਂ ਉਹਨਾਂ ਦੇ ਉਹ ਮੁੱਖ ਬਚਨਾਂ ਚੋਂ ਇਹ ਨਿਕਲ ਗਿਆ ਵੀ ਜਿਹੜਾ garshankar ਆ ਉਹ ਅਨੰਦਪੁਰ ਸਾਹਿਬ ਦੇ ਨਾਲ ਹੀ ਜਾਣਾ ਆ। ਇਹਦਾ ਮਤਲਬ ਇਹ ਆ ਵੀ ਇਹ ਜ਼ਿਲ੍ਹਾ ਬਣਾਉਣ ਜਾ ਰਹੇ ਆ, ਇਹ ਉਹਨਾਂ ਲੋਕਾਂ ਨਾਲ ਧੋਖਾ ਕਰ ਰਹੇ ਆ ਜਿਨ੍ਹਾਂ ਨੇ ਇਹਨਾਂ ਨੂੰ ਚੁਣਿਆ ਹੋਇਆ ਆ। ਮੈਂ ਤੁਹਾਡੇ ਮੰਚ ਤੋਂ ਇਹ garshankar ਦੀ ਆਵਾਮ ਨੂੰ, ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਆ ਵੀ ਡਿਪਟੀ ਸਪੀਕਰ ਪੰਜਾਬ, ਤੁਹਾਡਾ ਚੁਣਿਆ ਹੋਇਆ mla ਇਸ ਵੇਲੇ ਮਚਲਾ ਬਣਿਆ ਹੋਇਆ ਆ। ਸਰਕਾਰ ਦੀ ਮਨਸ਼ਾ ਤੁਹਾਨੂੰ ਕੱਟ ਕੇ ਅਨੰਦਪੁਰ ਸਾਹਿਬ ਨਾਲ ਜੋੜਨ ਦੀ ਆ। ਤੁਹਾਨੂੰ ਇਹ ਸਾਡੇ ਨਾਲ ਸੰਘਰਸ਼ ਵਿੱਢਣਾ ਪੈਣਾ ਆ, ਕਿਉਂਕਿ ਤੁਹਾਡੀ ਆਵਾਜ਼ ਇਹ ਆ ਵੀ ਅਸੀਂ ਹੁਸ਼ਿਆਰਪੁਰ ਦੇ ਨਾਲ ਰਹਿਣਾ ਚਾਹੁੰਦੇ ਆ। ਕੱਲ੍ਹ ਅਸੀਂ ਖੁਰਾਲਗੜ੍ਹ ਸਾਹਿਬ ਸੰਤਾਂ ਨੂੰ ਮਿਲ ਕੇ ਆਏ ਆ। ਖੁਰਾਲਗੜ੍ਹ ਸਾਹਿਬ ਦੇ ਸੰਤਾਂ ਨੇ ਵੀ ਇਹੀ ਕਿਹਾ ਵੀ ਸਾਡੇ ਬੀਟ ਦੇ ਅਠਾਈ ਉਨੱਤੀ ਤੀਹ ਪਿੰਡ ਆ, ਅਸੀਂ ਤਹਿਸੀਲ garshankar 'ਚ ਹੀ ਰਹਿਣਾ ਚਾਹੁੰਦੇ ਆ ਔਰ ਇਹ ਅਸੀਂ ਚਾਹੁੰਦੇ ਆ ਵੀ ਜਿਹੜੀ ਤਹਿਸੀਲ garshankar ਆ ਹੁਸ਼ਿਆਰਪੁਰ ਦੇ ਨਾਲ ਹੀ ਰਵੇ। ਸਾਡੇ ਲਈ ਹੁਸ਼ਿਆਰਪੁਰ ਹੀ ਫਿਜ਼ੀਬਲ ਆ, ਅਨੰਦਪੁਰ ਸਾਹਿਬ ਓਨਾ ਫਿਜ਼ੀਬਲ ਨਹੀਂ ਆ। ਇਹ ਸਰਕਾਰ ਚੁੱਪ ਚਪੀਤੇ ਲੋਕਾਂ ਦੀ ਰਾਏ ਲੈਣ ਤੋਂ ਬਗੈਰ, ਜਿਨ੍ਹਾਂ ਲੋਕਾਂ ਨੂੰ ਅਨੰਦਪੁਰ ਸਾਹਿਬ 'ਚ ਐਡ ਕਰ ਰਹੇ ਆ, ਉਹਨਾਂ ਦੀ ਰਾਏ ਲੈਣ ਤੋਂ ਬਗੈਰ ਲੋਕਾਂ ਨਾਲ ਧੋਖਾ ਕਰ ਰਹੇ ਆ। ਜਿਵੇਂ ਕਿ ਆਪ ਆਪ ਜਿਵੇਂ ਵੱਖ-ਵੱਖ ਗੱਲਾਂ ਕਰਦੇ, ਅਸੀਂ ਨਸ਼ਾ ਖਤਮ ਕਰਤਾ, ਅਸੀਂ ਬੇਰੁਜ਼ਗਾਰੀ ਖਤਮ ਕਰਤੀ, ਅਸੀਂ ਰੋਜ਼ਗਾਰ ਦੇਤਾ। ਤੁਸੀਂ ਦੇਖੋ, ਅਸੀਂ ਮਹਿਲਾਵਾਂ ਨੂੰ ਬਾਰਾਂ ਸੌ ਰੁਪਈਆ ਦੇਤਾ।
ਕਿਹੜੀ ਗੱਲ ਆ ਜਿਹੜੀ ਆਪ ਦੀ ਪੂਰੀ ਹੋਈ ਹੈ? ਹੁਣ ਇਹ ਲੋਕਾਂ ਲੋਕ ਜਾਗ ਗਏ ਆ, ਲੋਕ ਇਹਨਾਂ ਨੂੰ ਆਉਣ ਵਾਲੀਆਂ ਚੋਣਾਂ 'ਚ ਬਿਲਕੁਲ ਮਾਫ ਨਹੀਂ ਕਰਨਗੇ ਜੇ ਇਹ ਲੋਕਾਂ ਨਾਲ ਇਦਾਂ ਹੀ ਧੱਕਾ ਕਰਦੇ ਰਹੇ।
ਸਰ, ਲੋਕ ਵੀ ਜੇਕਰ ਅਸੀਂ ਗੱਲ ਕਰੀਏ ਉਹ ਹੁਸ਼ਿਆਰਪੁਰ ਦੇ ਹੀ ਫੇਵਰ 'ਚ ਨੇ, garshankar ਦੇ ਲੋਕ ਨੇ, ਤੇ ਵਕੀਲ ਭਾਈਚਾਰੇ ਦੇ ਵੱਲੋਂ ਵੀ ਲਗਾਤਾਰ protest ਕੀਤਾ ਜਾ ਰਿਹਾ ਹੈ। ਕੀ ਕਾਰਨ ਹੈ ਜਿਹੜਾ ਕਿ ਇਸ ਚੀਜ਼ ਨੂੰ ਲੈ ਕੇ ਇਗਨੋਰੈਂਸ ਦਿਖਾਈ ਜਾ ਰਹੀ ਹੈ?
ਇਹ ਜੀ ਇਹਨਾਂ 'ਚ ਇਹਨਾਂ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਆ, ਮੈਂ ਸਮਝਦਾ ਇਹਨਾਂ 'ਚ ਹਿੰਮਤ ਹੀ ਨਹੀਂ ਹੈ ਵੀ ਜਿਹੜੇ ਦਿੱਲੀ ਦੇ ਆਕਾ ਆ ਕੇ ਸਾਰਾ ਕੁਝ ਮੈਨੇਜ ਕਰਦੇ ਪਏ ਆ, ਉਹਨਾਂ ਨੂੰ ਕੋਈ ਜਵਾਬ ਦੇ ਸਕਣ। ਇਹ ਤਾਂ ਇੱਕ ਜਿਵੇਂ ਸਾਡੇ ਕਈ ਲੀਡਰ ਕਹਿੰਦੇ ਆ ਵੀ ਇਹ ਬੰਧੂਆ ਮਜ਼ਦੂਰ ਆ, ਇਹ ਅੱਜ ਇਸ ਇਸ ਐਪੀਸੋਡ ਤੋਂ ਇਹ ਸਾਬਤ ਹੋ ਗਿਆ ਵੀ ਇਹ ਆਪਣੀ ਆਵਾਜ਼ ਨਹੀਂ ਚੁੱਕ ਸਕਦੇ, ਬੰਧੂਆ ਮਜ਼ਦੂਰ ਆ ਤੇ ਬੰਧੂਆ ਮਜ਼ਦੂਰ ਹੀ ਰਹਿਣੇ।
ਸਰ, ਫਿਰ ਤੋਂ ਹੁਸ਼ਿਆਰਪੁਰ ਦੇ ਹੀ ਟੁਕੜੇ ਕੀਤੇ ਜਾ ਰਹੇ ਨੇ। ਪਹਿਲਾਂ ਵੀ ਕਿੱਥੇ ਤੱਕ ਸਾਡਾ ਡਿਸਟ੍ਰਿਕਟ ਫੈਲਿਆ ਹੋਇਆ ਸੀ, ਹੁਣ garshankar ਨੂੰ ਅਲੱਗ ਕਰਨ ਦੀ ਗੱਲਬਾਤ ਕੀਤੀ ਜਾ ਰਹੀ ਹੈ। ਸੋ ਹੁਣ mla ਸਾਹਿਬ ਦੇ ਕੋਲ ਵੀ ਗਏ ਸੀ, ਉਹਨਾਂ ਨੇ ਕੀ ਕੁਝ ਆਸ਼ਵਾਸਨ ਦਿੱਤਾ ਹੈ?
ਉਹਨਾਂ ਨੇ ਉਹਨਾਂ ਨੂੰ ਕਿਹਾ ਸੀ ਵੀ ਸਾਡੇ ਸੀਐਮ ਸਾਹਿਬ ਨਾਲ ਮੀਟਿੰਗ ਕਰਾਓ, ਉਹ ਕਹਿੰਦੇ ਮੈਂ ਕੋਸ਼ਿਸ਼ ਕਰਾਂਗਾ ਫਿਕਸ ਕਰਾਉਣ ਦੀ। ਜੇ ਇਸ ਢੰਗ ਨਾਲ ਇਹ ਚੱਲੇ ਹੋਏ ਆ, ਅਸੀਂ ਤਾਂ ਫਿਰ ਇਹ ਆ ਵੀ ਜੇ ਤੁਸੀਂ ਹੁਸ਼ਿਆਰਪੁਰ ਨੂੰ ਕੱਟਦੇ ਹੀ ਰਹਿਣਾ, ਜਦੋਂ ਕੋਈ ਨਵਾਂ ਨਵਾਂ ਸੈਗਮੈਂਟ ਬਣਾਉਂਦੇ ਆ ਹੁਸ਼ਿਆਰਪੁਰ ਨੂੰ ਕੱਟ ਦਿੰਦੇ ਆ, ਤੁਸੀਂ ਹੁਸ਼ਿਆਰਪੁਰ ਨੂੰ ਸਬ ਡਿਵੀਜ਼ਨ ਡਿਕਲੇਅਰ ਕਰ ਦਿਓ, ਫਿਰ ਅਸੀਂ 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 ਇਹ ਮਹਿਸੂਸ ਹੀ ਨਾ ਕਰੀਏ ਵੀ ਅਸੀਂ ਇੱਕ ਜ਼ਿਲ੍ਹੇ 'ਚ ਰਹਿ ਰਹੇ ਹਾਂ। ਸਾਡੀ ਡਿਸਟ੍ਰਿਕਟ ਆ, ਸਾਡੀ ਇਤਿਹਾਸਕ ਡਿਸਟ੍ਰਿਕਟ ਆ, ਸਾਡੀ ਇਤਿਹਾਸਕ ਡਿਸਟ੍ਰਿਕਟ 'ਚ ਜਿਹੜੇ ਰਿਲੀਜੀਅਸ ਬੜੇ ਇੰਪੋਰਟੈਂਸ ਖੁਰਾਲਗੜ੍ਹ ਸਾਹਿਬ ਵਰਗੇ ਗੁਰਦੁਆਰਾ ਸਾਹਿਬ ਨੇ ਜਿੱਥੇ ਲੋਕਾਂ ਦੀ ਆਸਥਾ ਆ। ਹੁਣ ਉਹ ਲੋਕਾਂ ਦੀ ਆਸਥਾ ਨੂੰ ਭੰਗ ਕਰਕੇ ਵੀ ਅਨੰਦਪੁਰ ਸਾਹਿਬ ਦੀ ਵੀ ਆਸਥਾ ਆ, ਜਿਸ ਤਰ੍ਹਾਂ ਅਨੰਦਪੁਰ ਸਾਹਿਬ ਦੀ ਪੂਰੀ ਆਸਥਾ ਉੱਤੇ ਖੁਰਾਲਗੜ੍ਹ ਸਾਹਿਬ ਦੀ ਆ। ਕਮ ਸੇ ਕਮ ਤੁਸੀਂ ਖੁਰਾਲਗੜ੍ਹ ਸਾਹਿਬ ਦਾ ਏਰੀਆ, ਉਹਨਾਂ ਦੀ ਲੋਕਾਂ ਦੀ ਰਾਏ ਇਹ ਆ ਵੀ ਅਸੀਂ ਅਨੰਦਪੁਰ ਸਾਹਿਬ 'ਚ ਨਹੀਂ ਜਾਣਾ, ਤੁਸੀਂ ਕਿਉਂ ਉਹਨਾਂ ਦੇ ਸੈਂਟੀਮੈਂਟਸ ਡਿਸਟਰਬ ਕਰਕੇ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਵਕੀਲ ਸਾਹਿਬ, ਫਿਰ ਤੋਂ ਹੁਸ਼ਿਆਰਪੁਰ ਦੇ ਟੁਕੜੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਅਫੀਸ਼ੀਅਲ ਨੋਟੀਫਿਕੇਸ਼ਨ ਅਜੇ ਤੱਕ ਨਹੀਂ ਆਈ, ਪਰ ਖਬਰਾਂ ਦੇ ਮੁਤਾਬਕ ਇਹ ਚੀਜ਼ ਕੀਤੀ ਜਾ ਰਹੀ ਹੈ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਇਹ ਬਹੁਤ ਹੀ ਜਿਹੜੀ ਹਰਕਤ ਹੈ, ਬਹੁਤ ਹੀ ਘਟੀਆ ਤੇ ਨਿੰਦਨੀ ਘਟ ਗਈ ਜਿਹੜੀ ਘਟਨਾ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਸਰਕਾਰ ਨੇ ਜਦੋਂ ਵੀ ਕੋਈ ਜੁਰਿਸਡਿਕਸ਼ਨ ਕਿਸੇ ਦੀ ਵੀ ਕੋਈ ਵੀ ਏਰੀਆ ਤੋੜਨਾ ਹੈ, ਤਾਂ ਉਹ ਜਿਹੜਾ ਏਰੀਆ ਤੋੜਨਾ ਹੈ, ਘੱਟੋ ਘੱਟ ਉਸ ਜਿਹੜੇ ਨਾਗਰਿਕ ਹੈ, ਜਿਹੜੇ ਉੱਥੇ ਵਸਿੰਦੇ ਆ, ਉਹਨਾਂ ਦਾ ਤਾਂ ਉਹਨਾਂ ਨੂੰ ਵਿਊ ਪੁਆਇੰਟ ਲੈਣਾ ਚਾਹੀਦਾ ਕਿ ਉਹ ਉਹਨਾਂ ਦੇ ਨਾਲ ਜਾਣਾ ਚਾਹੁੰਦੇ ਆ ਜਾਂ ਉਹ ਨਹੀਂ ਜਾਣਾ ਚਾਹੁੰਦੇ। ਤੇ ਦੂਸਰੀ ਗੱਲ ਇਹ ਹੈ ਕਿ ਸਾਡਾ ਪਹਿਲੇ ਦਿਨ ਤੋਂ protest ਇਹੀ ਹੈ ਕਿ ਅਨੰਦਪੁਰ ਸਾਹਿਬ ਠੀਕ ਹੈ, ਤੁਸੀਂ ਜ਼ਿਲ੍ਹਾ ਬਣਾਓ, ਸਾਨੂੰ ਕੋਈ ਪ੍ਰੋਬਲਮ ਨਹੀਂ, ਪਰ ਸਾਡਾ ਜਿਹੜਾ ਹਿਸਟੋਰੀਕਲ ਜ਼ਿਲ੍ਹਾ ਹੈ, ਜਿਹਨੂੰ ਸੈਂਟ ਸਿਟੀ ਕਿਹਾ ਜਾਂਦਾ, ਜਿਹਨੂੰ ਸੰਤਾਂ ਦੀ ਧਰਤੀ ਕਿਹਾ ਜਾਂਦਾ, ਜਦੋਂ ਵੀ ਕੋਈ ਨਵਾਂ ਚੀਜ਼ ਹੁੰਦੀ ਹੈ ਹਮੇਸ਼ਾ ਹੁਸ਼ਿਆਰਪੁਰ ਵੱਲ ਨੂੰ ਹੋ ਜਾਂਦੇ ਆ। ਕਦੀ ਬਲਾਚੌਰ ਕੱਟ ਦਿੱਤਾ, ਕਦੀ ਨਵਾਂ ਸ਼ਹਿਰ 'ਚ ਪਾ ਦਿੱਤਾ, ਪਠਾਨਕੋਟ ਕਰ ਦਿੱਤਾ। ਜਦੋਂ ਵੀ ਕੋਈ ਕਟਾ ਕੱਟ ਕਟਾਵ ਦੀ ਗੱਲ ਹੋ ਜਾਂਦੀ ਤਾਂ ਹੁਸ਼ਿਆਰਪੁਰ ਦਾ ਨਾਮ ਜਿਹੜਾ ਉਹ ਵਿੱਚ ਆ ਜਾਂਦਾ। ਇਸ ਕਰਕੇ ਜੇ ਅਸੀਂ ਇਹ ਚੀਜ਼ਾਂ ਹੀ ਕਰਨੀਆਂ ਤਾਂ ਹੁਸ਼ਿਆਰਪੁਰ ਤਾਂ ਮੇਰੇ ਹਿਸਾਬ ਨਾਲ ਇੱਕ ਲੋਕਲ ਸਬ ਡਿਵੀਜ਼ਨ ਜਿਹੜੀ ਹੈ ਉਹੀ ਰਹਿ ਜਾਣੀ ਹੈ, ਸਾਡੇ ਕੋਲ ਤਾਂ ਕੁਝ ਨਹੀਂ ਰਹਿ ਜਾਣਾ। ਦੂਜੀ ਗੱਲ ਇਹ, ਅਸੀਂ ਕੱਲ ਖੁਰਾਲਗੜ੍ਹ ਗਏ ਸੀ, ਖੁਰਾਲਗੜ੍ਹ ਦੇ ਬੰਦਿਆਂ ਨੂੰ ਵੀ ਇਹ ਚੀਜ਼ ਬਾਰੇ ਨਹੀਂ ਪਤਾ ਸੀਗਾ। ਜਦੋਂ ਅਸੀਂ ਉਹਨਾਂ ਨੂੰ ਦੱਸਿਆ ਤਾਂ ਉਹਨਾਂ ਨੇ ਵੀ ਸਾਡੇ ਨਾਲ ਹਾਂ ਵਿੱਚ ਹਾਂ ਭਰੀ ਕਿ ਅਸੀਂ ਜਿਹੜਾ ਹੈ ਹੁਸ਼ਿਆਰਪੁਰ ਨਾਲ ਜਾਣਾ ਚਾਹੁੰਦੇ ਹਾਂ, ਸਾਡੇ ਲਈ ਜਿਹੜਾ ਹੈ ਆਨੰਦਪੁਰ ਸਾਹਿਬ ਬਹੁਤ ਦੂਰ ਹੈ, ਸਾਡੇ ਲਈ ਕਨਵੀਨੀਐਂਟ ਨਹੀਂ ਹੈ। ਕਿਉਂਕਿ ਅਦਰਵਾਈਜ਼ ਵੀ ਅਸੀਂ ਗੱਲ ਕਰੀਏ, ਜੇ garshankar ਤੋਂ ਅਸੀਂ ਆਨੰਦਪੁਰ ਸਾਹਿਬ ਨੂੰ ਜਾਣਾ ਹੈ ਤਾਂ ਵਿੱਚ ਪਹਾੜ ਪੈਂਦਾ ਜਾਂ ਉੱਥੇ ਕੋਈ ਇੰਨਾ ਵਧੀਆ ਟਰਾਂਸਪੋਰਟ ਵੀ ਨਹੀਂ ਹੈ। ਤਾਂ ਇਸ ਕਰਕੇ ਹੁਸ਼ਿਆਰਪੁਰ ਜਿਹੜਾ ਕੱਟ ਹੈ, ਜਿਹੜਾ ਹੁਸ਼ਿਆਰਪੁਰ ਨੂੰ ਕੱਟ ਲਾਇਆ ਜਾ ਰਿਹਾ, ਉਹ ਬਿਲਕੁਲ ਗਲਤ ਹੈ। ਤੁਸੀਂ ਆਨੰਦਪੁਰ ਸਾਹਿਬ ਜ਼ਿਲ੍ਹਾ ਬਣਾ ਦਿਓ, ਰੂਪਨਗਰ ਨੂੰ ਜਿਹੜਾ ਹੈ ਉਹਦਾ ਨਾਮ ਚੇਂਜ ਕਰ ਦਿਓ, ਉਹਦਾ ਇਨਫਰਾਸਟ੍ਰਕਚਰ ਉੱਧਰ ਲਿਆਓ, ਸਾਨੂੰ ਕੋਈ ਦਿੱਕਤ ਨਹੀਂ, ਪਰ ਹੁਸ਼ਿਆਰਪੁਰ ਦਾ ਕਟਾਓ ਨਾ ਕਰੋ ਜੀ।
ਜੀ ਸਰ।
ਅਸੀਂ ਮੈਂ ਕਹਿਣਾ ਚਾਹੁੰਦਾ ਵੀ ਮਲੇਰਕੋਟਲੇ ਨੂੰ ਡਿਸਟ੍ਰਿਕਟ ਅਨਾਉਂਸ ਕੀਤੇ ਨੂੰ ਕਈ ਸਾਲ ਹੋ ਗਏ, ਅੱਜ ਤੱਕ ਉੱਥੇ ਇਨਫਰਾਸਟ੍ਰਕਚਰ ਨਹੀਂ ਦੇ ਸਕੇ, ਅੱਜ ਤੱਕ ਉੱਥੇ ਡੀਸੀ ਦੀ ਕੋਰਟ ਨਹੀਂ ਦੇ ਸਕੇ, ਡਿਪਟੀ ਕਮਿਸ਼ਨਰ ਨਹੀਂ ਦੇ ਸਕੇ, ਅੱਜ ਤੱਕ ਸੈਸ਼ਨ ਡਿਵੀਜ਼ਨ ਨੂੰ ਉੱਥੇ ਰੈਜ਼ੀਡੈਂਸ ਕੋਰਟ ਨਹੀਂ ਦੇ ਸਕੇ। ਤੁਸੀਂ ਇੱਕ ਜ਼ਿਲ੍ਹੇ ਅਨਾਉਂਸ ਕੀਤੇ ਨੂੰ ਕਈ ਸਾਲ ਹੋ ਗਏ, ਤੁਹਾਡੇ ਕੋਲ ਤਨਖਾਹਾਂ ਦੇਣ ਨੂੰ ਤੇ ਪੈਸੇ ਨਹੀਂ ਹੈਗੇ, ਤੁਸੀਂ ਕਿਉਂ ਲੋਕਾਂ ਤੇ ਵੀ ਬੋਝ ਪਾ ਰਹੇ ਹੋ? ਕਿਉਂਕਿ ਸਾ ਹਰ ਸਾਲ ਬਾਅਦ ਅਠਾਰਾਂ ਉੱਨੀ ਕਰੋੜ ਰੁਪਈਆ ਤਨਖਾਹਾਂ ਦੇਣੀਆਂ ਪੈਣੀਆਂ। ਕਮ ਸੇ ਕਮ ਜਿਹੜਾ ਪਹਿਲਾਂ ਮਲੇਰਕੋਟਲਾ ਜ਼ਿਲ੍ਹਾ ਬਣਾਇਆ, ਉਹਨੂੰ ਇਨਫਰਾਸਟ੍ਰਕਚਰ ਦੇ ਦਿਓ, ਫਿਰ ਗੱਲ ਕਰਿਓ ਵੀ ਅਸੀਂ ਦੂਜੇ ਜ਼ਿਲ੍ਹੇ ਬਣਾਉਣੀ ਹੈ। ਤੁਸੀਂ ਉੱਥੇ ਅੱਜ ਤੱਕ ਦੇ ਨਹੀਂ ਸਕੇ। ਹੁਣ ਬਾਕੀ ਜਿਹੜਾ ਅਸੀਂ ਕੱਲ੍ਹ ਬਾਰ ਦੀ ਮੀਟਿੰਗ ਕਰਾਂਗੇ, ਹੁਣ ਅੱਗੇ ਅਸੀਂ ਵੀ ਪਿੰਡਾਂ 'ਚ ਜਾ ਰਹੇ ਹਾਂ, ਇਸ ਤੋਂ ਬਾਅਦ ਤੁਹਾਨੂੰ ਇੱਕ ਬਹੁਤ ਵੱਡੀ ਰੈਲੀ ਦੇ ਰੂਪ 'ਚ ਇਕੱਠ ਮਿਲੇਗਾ, ਜਿਹਦੇ 'ਚ ਅਸੀਂ ਇਹਦਾ ਸਖਤੀ ਨਾਲ ਵਿਰੋਧ ਕਰਾਂਗੇ।
ਸਰ, ਅਗਲਾ ਸਟੈਪ ਦੀ ਜੇਕਰ ਗੱਲ ਕਰੀਏ ਤਾਂ ਅਗਲਾ ਸਟੈਪ ਕੀ ਹੋਵੇਗਾ, ਕਿਉਂਕਿ ਲਗਾਤਾਰ ਵਿਰੋਧ ਵਕੀਲ ਭਾਈਚਾਰੇ ਦੇ ਵੱਲੋਂ ਜਾਰੀ ਹੈ?
ਅਸੀਂ ਲੋਕਾਂ ਨੂੰ ਲੋਕਾਂ ਨੂੰ ਲਾਮਬੰਦ ਕਰਕੇ ਬਹੁਤ ਵੱਡਾ ਇਕੱਠ ਹੁਸ਼ਿਆਰਪੁਰ 'ਚ ਕਰਾਂਗੇ ਔਰ ਲੀਡਰਾਂ ਨੂੰ, ਆਪੋਜੀਸ਼ਨ ਨੂੰ, ਸਾਰਿਆਂ ਨੂੰ ਮੈਸੇਜ ਦਿੰਦੇ ਆ ਵੀ ਸਾਡਾ ਸਾਥ ਦਿਓ, ਨਹੀਂ ਤੇ ਜਿਹੜੇ ਹੁਸ਼ਿਆਰਪੁਰ ਬਾਰ ਐਸੋਸੀਏਸ਼ਨ ਦੇ ਦਰਵਾਜ਼ੇ ਆ, ਸਾਰੇ ਲੀਡਰਾਂ ਲਈ ਬੰਦ ਹੋ ਜਾਣਗੇ।
ਸੋ ਇਹ ਵਕੀਲ ਭਾਈਚਾਰੇ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਲਗਾਤਾਰ ਉਹਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਹੈ। ਸੋ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਪੰਜਾਬ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ ਤੇ ਸਖਤ ਸ਼ਬਦਾਂ ਦੇ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਸਰਕਾਰ ਦੇ ਵੱਲੋਂ ਉਹਨਾਂ ਦੀ ਇਹ ਗੱਲ ਅਣਸੁਣੀ ਕੀਤੀ ਜਾਂਦੀ ਹੈ ਤਾਂ ਵੱਡੇ ਲੈਵਲ ਤੇ ਇਸ protest ਨੂੰ ਉਹਨਾਂ ਦੇ ਵੱਲੋਂ ਕੀਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰ ਸਰਕਾਰ ਹੋਵੇਗੀ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਮੈਂ ਅਨਿਕੇਤ ਸ਼ਰਮਾ, ਤੁਸੀਂ ਦੇਖ ਰਹੇ ਹੋ hoshiarpur news.
We at G N A University see potential in everyone and everything around us. We drive innovation and entrepreneurship. We groom competent global citizens to affect positive change around them.